ਕਿਸਾਨਾਂ ਨੇ ਇੱਕ ਵਾਰ ਮੁੜ ਤੋਂ ਮੋਦੀ ਸਰਕਾਰ ਦੇ ਨਾਲ ਆਡਾ ਲਾ ਲਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੰਬੇ ਕਾਫਿਲੇ ਨੇ ਕਿਸਾਨਾਂ ਦੇ ਘਰੋਂ ਨਿਕਲ ਤੁਰੇ ਨੇ। ਹਾਲਾਂਕਿ ਮੀਟਿੰਗ ਹੋਣੀ ਹੈ, ਮੀਟਿੰਗ ਦੇ ਵਿੱਚ ਤੈਅ ਹੋਏਗਾ ਕਿ ਸਰਕਾਰ ਕਿਸਾਨਾਂ ਦੀ ਗੱਲ ਮੰਨਦੀ ਹੈ ਜਾਂ ਫਿਰ ਨਹੀਂ ਅਤੇ ਉਸ ਦੇ ਹਿਸਾਬ ਨਾਲ ਹੀ ਅਗਾਂਹ ਰਣਨੀਤੀ ਕਿਸਾਨ ਤੈਅ ਕਰਨਗੇ। ਪਰ ਦੇਖੋ, ਘਰੋਂ ਨਿਕਲ ਚੁੱਕੇ ਨੇ, ਕਾਫਿਲੇ ਲੰਬੇ ਨੇ, ਕਿਸਾਨ ਰਸਦ ਪਾਣੀ ਸਭ ਨਾਲ ਲੈ ਕੇ ਆਏ ਨੇ। ਜਿਵੇਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਅੰਦੋਲਨ ਦੇ ਲਈ ਉਹ ਪਹੁੰਚੇ ਸਨ, ਉਸੇ ਤਰ੍ਹਾਂ ਦੇ ਇੰਤਜ਼ਾਮ ਨੇ। ਟਰਾਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਦੇ ਨਾਲ ਉਹ ਬੰਦੋਬਸਤ ਕਰਕੇ ਆਏ ਨੇ, ਰਸਦ ਵੀ ਹੈ, ਬਿਸਤਰੇ ਵੀ ਨਾਲ ਲੈ ਕੇ ਆਏ ਨੇ, ਬੀਬੀਆਂ ਵੀ ਪਹੁੰਚ ਰਹੀਆਂ ਨੇ, ਬਜ਼ੁਰਗ ਬਾਬੇ ਨੇ ਜੋ ਇੱਕ ਵਾਰ ਮੁੜ ਤੋਂ ਘਰਾਂ ਤੋਂ ਨਿਕਲੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਝੰਡੇ ਨੇ, ਇੱਕ ਵਾਰ ਮੁੜ ਤੋਂ ਸਰਕਾਰ ਨੂੰ ਲਲਕਾਰ ਰਹੇ ਨੇ। ਨਾਲ ਹੀ ਇਹ ਵੀ ਕਹਿ ਰਹੇ ਨੇ ਕਿ ਜੇਕਰ ਗੱਲਬਾਤ ਨਾਲ ਹੱਲ ਹੁੰਦਾ ਤਾਂ ਉਹ ਖੱਜਲ ਖੁਆਰ ਨਹੀਂ ਹੋਣਾ ਚਾਹਣਗੇ ਤੇ ਨਾ ਹੀ ਸਰਕਾਰ ਨੂੰ ਕਰਨਾ ਚਾਹਣਗੇ। ਪਰ ਉਧਰ ਸਰਕਾਰ ਇੱਕ ਪਾਸੇ ਮੀਟਿੰਗ ਕਰ ਰਹੀ ਹੈ ਤਾਂ ਦੂਜੇ ਪਾਸੇ ਹਰਿਆਣਾ ਦਾ ਜੋ ਬਾਰਡਰ ਹੈ Punjab ਨਾਲ ਲੱਗਦਾ, ਉੱਥੇ ਇੰਤਜ਼ਾਮ ਕਰੜੇ ਕੀਤੇ ਗਏ ਨੇ। ਇੰਟਰਨੈਟ ਹੈ ਜੋ ਉਹ ਬੰਦ ਕਰ ਦਿੱਤਾ ਗਿਆ ਹੈ, ਨਾਲ ਹੀ ਬੈਰੀਕੇਡਿੰਗ ਕੀਤੀ ਗਈ ਹੈ, ਸੀਮੈਂਟ ਦੀਆਂ ਜਿਹੜੀਆਂ ਸਲੈਬਸ ਨੇ ਉਹ ਮੰਗਵਾ ਲਈਆਂ ਗਈਆਂ ਨੇ। ਪਰ ਇਹ ਕਿਸਾਨ ਜਿਸ ਤਰ੍ਹਾਂ ਦੇ ਨਾਲ ਤਿਆਰੀ ਕਰਕੇ ਆਏ ਨੇ, ਉਸ ਤੋਂ ਇਉਂ ਜਾਪ ਨਹੀਂ ਰਿਹਾ ਕਿ ਪਛਾਂ ਹਟਣਗੇ। ਜੇਕਰ ਸਰਕਾਰ ਨਾਲ ਗੱਲਬਾਤ ਦੇ ਨਾਲ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਇਹ ਕਾਫਲੇ ਬਿਆਨ ਕਰਨ ਲਈ ਕਾਫੀ ਨੇ ਕਿ ਇਹ ਕੂਚ ਕਰਨਗੇ ਦਿੱਲੀ ਵੱਲ ਨੂੰ। ਉੱਥੇ ਹਾਲਾਤ ਜਿਹੜੇ ਆ ਅਣਸੁਖਾਵੇਂ ਨਾ ਹੋਣ, ਇਸ ਲਈ ਇੰਤਜ਼ਾਮ ਪੂਰੇ ਕੀਤੇ ਗਏ ਨੇ। ਸੁਰੱਖਿਆ ਦੇ ਬੰਦੋਬਸਤ ਸਰਕਾਰ ਕਹਿ ਰਹੀ ਹੈ ਕਿ ਪੂਰੀ ਤਰ੍ਹਾਂ ਨਾਲ ਕੀਤੇ ਗਏ ਨੇ ਤੇ ਹੁਣ ਇਹ ਜਿਹੜੇ ਕਿਸਾਨ ਨੇ ਇਹ ਵੀ ਤਿਆਰ ਨੇ ਕਿ ਉਹ ਦਿੱਲੀ ਜਾਣਗੇ ਜੇਕਰ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣਦੀ। ਚਰਨਜੀਤ ਕੌਰ, ਕੈਮਰਾਮੈਨ ਸੰਦੀਪ ਦੇ ਨਾਲ, ਫਤਿਹਗੜ੍ਹ ਸਾਹਿਬ।